ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਤੁਹਾਡੇ ਨਾਲ ਗਗਨ ਸ਼ਰਮਾ। ਅਸੀਂ ਇਸ ਵੇਲੇ ਮੌਜੂਦ ਹਾਂ ਲੁਧਿਆਣਾ ਦੀ ਸਭ ਤੋਂ ਵੱਡੀ ਮੰਡੀ, ਸਬਜ਼ੀ ਮੰਡੀ ਦੇ ਵਿੱਚ, ਜਿੱਥੋਂ ਕਿ ਦੂਰੋਂ ਦੂਰੋਂ ਪਿੰਡਾਂ ਤੋਂ ਸਬਜ਼ੀਆਂ ਆਉਂਦੀਆਂ ਨੇ ਤੇ ਇੱਧਰੋਂ ਦੀ ਸਪਲਾਈ ਅੱਗੇ ਗਲੀਆਂ ਦੇ ਵਿੱਚ ਜਿਹੜੇ ਰੇਹੜੀ ਵਾਲੇ, ਫੜੀਆਂ ਵਾਲੇ ਵੇਚਦੇ ਨੇ, ਉਹਨਾਂ ਨੂੰ ਸਪਲਾਈ ਕੀਤੀ ਜਾਂਦੀ ਹੈ। ਤੁਹਾਨੂੰ ਇਸ ਟਾਈਮ ਅਸੀਂ ਹਾਲਾਤ ਦਿਖਾਵਾਂਗੇ ਸਬਜ਼ੀ ਮੰਡੀ ਦੇ, ਕਿੰਨੀ ਕੁ ਇੱਥੇ ਗੰਦਗੀ ਮੌਜੂਦ ਹੈ ਇਸ ਟਾਈਮ ਤੇ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਤੁਹਾਨੂੰ ਇੱਕ ਵਾਰੀ ਤਸਵੀਰਾਂ ਦਿਖਾਈਆਂ ਜਾਣ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਸੀ ਕਿ ਸਬਜ਼ੀ ਮੰਡੀ ਨੂੰ ਸਮਾਰਟ ਮੰਡੀ ਦੇ ਵਿੱਚ ਬਦਲਿਆ ਜਾਵੇਗਾ, ਤਾਂ ਕਿ ਜੋ ਲੋਕ ਇੱਥੇ ਆਉਂਦੇ ਨੇ ਸਬਜ਼ੀਆਂ ਵੇਚਣ, ਪਿੰਡਾਂ ਤੋਂ ਲੋਕ ਇੱਥੇ ਆਉਂਦੇ ਨੇ, ਉਹਨਾਂ ਨੂੰ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ, ਜਾਂ ਜੋ ਰੇਹੜੀ ਫੜੀਆਂ ਵਾਲੇ ਖਰੀਦਦਾਰੀ ਇੱਧਰੋਂ ਸਬਜ਼ੀਆਂ ਕਰਦੇ ਨੇ, ਉਹਨਾਂ ਨੂੰ ਵੀ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਪਰ ਤੁਹਾਨੂੰ ਅਸੀਂ ਤਸਵੀਰਾਂ ਦਿਖਾਈਆਂ, ਇਹੋ ਜਿਹਾ ਕੋਈ ਮਾਹੌਲ ਨਹੀਂ। ਸਾਡੇ ਵਿੱਚ ਬੈਠੇ ਨੇ ਇੱਥੇ ਸਬਜ਼ੀ ਮੰਡੀ ਦੇ ਵਿੱਚ ਮਾਤਾ ਜੀ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਮਾਤਾ ਜੀ, ਨਮਸਕਾਰ ਜੀ।
ਨਮਸਕਾਰ।
ਕਿਹਾ ਜਾਂਦਾ ਸੀਗਾ ਕਿ ਜਿਹੜੀ ਮੰਡੀ ਹੈ, ਇਸ ਨੂੰ ਅਸੀਂ ਸਮਾਰਟ ਮੰਡੀ ਬਣਾ ਦਿਆਂਗੇ, ਇੱਕ ਇਹਨੂੰ ਖੂਬਸੂਰਤ ਰੂਪ ਦੇ ਦਿਆਂਗੇ, ਪਰ ਤੁਹਾਨੂੰ ਕਿੱਦਾਂ ਦਾ ਲੱਗਦਾ ਕਿ ਇੱਥੇ ਤੁਸੀਂ ਸਬਜ਼ੀਆਂ ਵੇਚਦੇ ਹੋ, ਕਿੰਨੀ ਕੁ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ?
ਅਸੀਂ ਸਬਜ਼ੀਆਂ ਨਹੀਂ ਵੇਚਦੇ, ਅਸੀਂ ਪੱਠੇ ਲੈ ਕੇ ਜਾਂਦੇ ਹਾਂ ਪਸ਼ੂਆਂ ਲਈ, ਪਰ ਗੰਦ ਬਹੁਤ ਹੈ ਆਲੇ ਦੁਆਲੇ, ਸਫਾਈ ਨਹੀਂ ਹੈਗੀ। ਆਹ ਦੇਖੋ ਕੀ ਹਾਲ ਆ, ਨਰਕ ਵੱਜਿਆ ਪਿਆ, ਸੁੰਡ ਚੱਲਣ ਡਏ ਆ। ਇਹ ਤਾਂ ਜ਼ਿੰਮੇਵਾਰਾਂ ਬੰਦਿਆਂ ਦੀ ਗੱਲ ਬਣਦੀ ਹੈ ਵੀ ਅਸੀਂ ਸਫਾਈ ਕਰਨੀ ਚਾਹੀਦੀ ਹੈ। ਅਸੀਂ ਤਾਂ ਸਵੇਰੇ ਆਈਦਾ 4 ਵਜੇ, ਆਪਣਾ ਪੱਠਾ ਡੱਕਾ ਲੈ ਕੇ ਚਲੇ ਜਾਈਦਾ। ਜਿਹੜੇ ਵਿਚਾਰੇ ਰਾਤ ਨੂੰ ਗੱਡੀਆਂ ਲਾ ਕੇ ਸੌਂਦੇ ਆ, ਉਹਨਾਂ ਕੋਲ ਜਦੋਂ ਦਲਦਲ ਮੱਚਦੀ, ਬਾਰਿਸ਼ ਪੈ ਜਾਂਦੀ, ਗੱਡੀਆਂ ਵੀ ਨਹੀਂ ਨਿਕਲਦੀਆਂ।
ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਗੰਦਗੀ ਹੈ।
ਮਤਲਬ ਤੁਸੀਂ ਤਕਲੀਫ ਸਮਝਦੇ ਹੋ ਜਿਹੜੇ ਇੱਥੇ ਲੋਕੀ ਰਹਿੰਦੇ ਨੇ ਰਾਤ ਨੂੰ ਵੀ?
ਪੈ ਗਈ, ਅਸੀਂ ਤਾਂ ਆਪ ਰਾਤ ਦੇ ਨਹੀਂ ਰਹਿੰਦੇ ਆ।
ਠੀਕ ਹੈ ਜੀ।
ਰਾਤ ਹੀ ਕੱਟਣ ਜਾਂਦੇ ਹਾਂ ਅਸੀਂ ਤਾਂ। ਸਾਡਾ ਗੁਜ਼ਾਰਾ ਹੀ ਮੰਡੀ ਦੇ ਸਿਰ ਤੇ, ਸਾਡੇ ਕੋਲ ਮਾਲ ਪਸ਼ੂ ਆ, ਗਾਈਆਂ ਆ।
ਠੀਕ ਹੈ ਜੀ।
ਫੰਡਰਾਂ ਗਾਈਆਂ ਗਰੀਬ ਜਿਹੜੀਆਂ ਲੋਕੀ ਛੱਡ ਦਿੰਦੇ, ਉਹਨਾਂ ਦੀਆਂ ਸੇਵਾ ਕਰਦੇ ਆ।
ਤੇ ਕਿੰਨੀ ਕੁ ਦੇਰ ਤੱਕ ਤੁਸੀਂ ਦੇਖਦੇ ਹੋ, ਕਿੰਨੀ ਕੁ ਦੇਰ ਤੋਂ ਚੱਲੀ ਆ ਰਹੀ ਹੈ ਇਹ ਪ੍ਰੋਬਲਮ?
ਅਸੀਂ ਤਾਂ ਜਿੱਦਣ ਦੀ ਇਹ ਮੰਡੀ ਬਣੀ, ਉਦਣ ਦੇ ਦੇਖਦੇ ਆ।
ਠੀਕ ਹੈ ਜੀ।
ਸਫਾਈ ਸਫੂਈ ਤਾਂ ਬਸ ਇਦਾਂ ਹੀ ਆ।
ਇਹ ਜੇ ਠੇਕੇਦਾਰੀ ਜੇ ਚੱਲਦੀ ਪਈ ਨਾ ਜਿਹੜੀ ਜੀ, ਇਹ ਠੇਕੇਦਾਰ ਸੁਧਾਰ ਨਹੀਂ ਹੋ ਰਹੀ ਜਿਹੜੀ। ਗੌਰਮੈਂਟ ਬਹੁਤ ਕੁਝ ਕਹਿੰਦੀ ਹੈਗੀ ਹੈ ਵੀ ਆਪਾਂ ਸਫਾਈ ਰੱਖਾਂਗੇ, ਬਹੁਤ ਰੱਖਾਂਗੇ ਸਫਾਈ, ਪਰ ਸਫਾਈ ਤੇ ਖਲੋਤਾ ਨਹੀਂ ਜਾਂਦਾ, ਨੱਕ ਨਹੀਂ ਦਿੱਤਾ ਜਾਂਦਾ ਇੱਥੇ। ਅੱਜ ਬਰਸਾਤਾਂ ਵਿੱਚ ਕੁੱਤਾ ਪਿਸ਼ਾਬ ਕਰ ਦੇਣਾ ਤੇ ਗੋਡੇ ਗੋਡੇ ਚਿੱਕੜ ਹੋ ਜਾਂਦਾ ਇੱਥੇ। ਜੀ। ਅੱਜ ਤੋਂ ਪਹਿਲਾਂ ਇੰਨਾ ਨਹੀਂ ਨਾ ਬੁਰਾ ਹਾਲ ਹੈ ਇਹਨਾਂ ਬਰਸਾਤਾਂ ਵਿੱਚ, ਬਹੁਤ ਜ਼ਿਆਦਾ। ਗੱਡੀਆਂ ਨਹੀਂ ਨਿਕਲਦੀਆਂ। ਸਵੇਰੇ ਸਵੇਰੇ ਹੁਣ ਆਂਦੇ ਉਗਰਾਹੀ ਕਰਦੇ ਨੇ, 100-100 ਰੁਪਏ ਹਰ ਗੱਡੀ ਕੋਲੋਂ ਲਿੱਤਾ ਜਾਂਦਾ। ਜੀ। ਉਹ ਕਾਹਦੇ ਵਾਸਤੇ ਲਿੱਤਾ ਜਾਂਦਾ, ਇਹ ਉਹਨਾਂ ਨੂੰ ਪਤਾ ਹੈਗਾ। ਸਾਨੂੰ ਦਾਅਵਾ ਹੁੰਦਾ ਸਫਾਈ ਦਾ, ਪਰ ਸਫਾਈ ਇੱਥੇ ਹੁੰਦੀ ਨਹੀਂ ਹੈ।
ਮਤਲਬ ਤੁਹਾਨੂੰ ਸਫਾਈ ਦਿਖਦੀ ਨਹੀਂ ਹੈਗੀ ਕੋਈ ਕੀਤੀ ਹੋਈ?
ਜੀ ਨਹੀਂ, ਸਫਾਈ ਬਿਲਕੁਲ ਸਫਾਈ ਨਹੀਂ ਦਿਖਦੀ ਜੀ।
ਜੀ, ਜਿਵੇਂ ਪ੍ਰਸ਼ਾਸਨ ਵੱਲੋਂ ਕਿਹਾ ਜਾਂਦਾ ਸੀਗਾ ਕਿ ਹੁਣ ਮੰਡੀ ਦਾ ਸੁਧਾਰ ਅਸੀਂ ਜਾਰੀ ਕੀਤਾ ਹੋਇਆ ਹੈ, ਚੱਲ ਰਿਹਾ ਮੰਡੀ ਦਾ ਸੁਧਾਰ, ਕੀ ਲੱਗਦਾ ਕੋਈ ਸੁਧਾਰ ਹੋ ਰਿਹਾ?
ਕੋਈ ਸੁਧਾਰ ਨਹੀਂ ਹੋ ਰਿਹਾ ਜੀ, ਸਿਰਫ ਕਿਹਾ ਜਾਂਦਾ ਪਰ ਸੁਧਾਰ ਹੁੰਦਾ ਨਹੀਂ ਹੈ।
ਜੀ। ਲੁਧਿਆਣਾ ਤੋਂ SMZ news cameraman Jatin ਦੇ ਨਾਲ ਮੈਂ ਗਗਨ ਸ਼ਰਮਾ।